ਦਾ ਧੰਨਵਾਦ ਹੈ ਅੱਜ ਆਮ ਆਦਮੀ ਪਾਰਟੀ ਬਤੌਰ ਸਾਰੀ ਲੀਡਰਸ਼ਿਪ ਸਾਡੇ ਕੈਬਨਿਟ ਮਨਿਸਟਰ ਲਾਲਜੀਤ ਸਿੰਘ ਭੁੱਲਰ ਜੀ ਸਾਡੇ ਪਰਸਰਤ ਸਾਹਿਬ ਸਾਡੇ ਸਰਵਨ ਸਿੰਘ ਤੁਣ ਸਾਹਿਬ ਐਮ ਐਲ ਏ ਸਾਹਿਬ ਔਰ ਸੁਰਸਿੰਘ ਸਾਹਿਬ ਔਰ ਬਤੌਰ ਸਾਡੇ ਸਾਬਾ ਤਾਰੀਵਾਲ ਤੋਂ ਜਿਹੜਾ ਬਹੁਤ ਅਨਥਕ ਮਿਹਨਤ ਕਰ ਰਿਹਾ ਹੈ ਅੱਜ ਇਸ ਮੀਡੀਆ ਕਰਮਚਾਰੀਆਂ ਨੂੰ ਬੁਲਾਉਣ ਦਾ ਔਰ ਲਾਈਵ ਹੋਣ ਦਾ ਮੇਨ ਮਕਸਦ ਇਹ ਸੀ ਕਿਉਂਕਿ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਜਿਉਂ-ਜਿਉਂ ਇਲੈਕਸ਼ਨ ਦਾ ਦੌਰ ਨਜ਼ਰ ਆਊਗਾ ਤਿਉਂ-ਤਿਉਂ ਜਿਹੜੇ ਆਮ ਆਦਮੀ ਪਾਰਟੀ ਦਾ ਪਰਿਵਾਰ ਔਰ ਉਹਨਾਂ ਦਾ ਕਾਫਲਾ ਜਿਹੜਾ ਵੱਧਦਾ ਹੋਇਆ ਨਜ਼ਰ ਆਊਗਾ ਸੋ ਉਸੇ ਤਹਿਤ ਅੱਜ ਸਾਡੇ ਮੈਂ ਕਹਿ ਸਕਦਾ ਵੀ ਤਰਨ ਤਰਨ ਹਲਕੇ ਦੇ ਵਿੱਚੋਂ ਪਿੰਡ ਸ਼ਿਸ਼ਰੇਵਾਲ ਤੋਂ ਜਿਹੜੇ ਅਕਾਲੀ ਦਲ ਦੇ ਜਸ਼ਨਦੀਪ ਸਿੰਘ ਜੀ ਮਜੂਦਾ ਸਰਪੰਚ ਨੇ ਪੰਚ ਅਵਤਾਰ ਸਿੰਘ ਜੀ ਪੰਚ ਦਵਿੰਦਰ ਸਿੰਘ ਜੀ ਪੰਚ ਪ੍ਰਗਟ ਸਿੰਘ ਜੀ ਪੰਚ ਦਰਸ਼ਨ ਸਿੰਘ ਜੀ ਪੰਚ ਨਰਿੰਦਰਪਾਲਤੌਰ ਉਹਨਾਂ ਦੇ ਪਤੀ ਆਏ ਨੇ ਪੰਚ ਬਲਜੀਤ ਕੌਰ ਜੀ ਔਰ ਕਨਵਰ ਜਗਦੀਪ ਸਿੰਘ ਲਾੜਾ ਜੀ ਇਹ ਸਾਰੇ ਸਮੁੱਚੀ ਟੀਮ ਜਿਹੜੀ ਪਿੰਡ ਸ਼ਿਸ਼ਰੇਵਾਲ ਤੋਂ ਅਕਾਲੀ ਦਲ ਦਾ ਅੱਲਾ ਛੱਡ ਕੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਨਾਲ ਜੁੜਦੇ ਹੋਏ ਨਜ਼ਰ ਆ ਰਹੇ ਔਰ ਆਮ ਆਦਮੀ ਪਾਰਟੀ ਦਾ ਪਰਿਵਾਰ ਦਾ ਕਾਫਲਾ ਜਿਹੜਾ ਦਿਨ ਪ੍ਰਤੀ ਦਿਨ ਤੁਹਾਡੇ ਸਾਹਮਣੇ ਵਾਧਾ ਨਜ਼ਰ ਆਉਂਦਾ ਹੋਇਆ ਜ਼ਰੂਰ ਆਊਗਾ ਔਰ ਆਉਣ ਵਾਲਾ ਸਮਾਂ ਕਿਉਂਕਿ ਅਸੀਂ ਹਮੇਸ਼ਾ ਜਦੋਂ ਵੀ ਗੱਲ ਕੀਤੀ ਹੈ ਉਦੋਂ ਕੰਮ ਦੀ ਰਾਜਨੀਤੀ ਕੀਤੀ ਹੈ ਨਾ ਤੇ ਅਸੀਂ ਕਿਸੇ ਤੇ ਬਲੇਮ ਲਾਉਣ ਦੀ ਰਾਜਨੀਤੀ ਕਰਦੇ ਆਂ ਨਾ ਅਸੀਂ ਕਿਸੇ ਨੂੰ ਭੰਡਨ ਦੀ ਰਾਜਨੀਤੀ ਕਰਦੇ ਆਂ ਅਸੀਂ ਲੋਕਾਂ ਦੀ ਕਚੈਰੀ ਦੇ ਵਿੱਚ ਅਸੀਂ ਆਪਣੇ ਕੰਮਾਂ ਦੀ ਰਿਪੋਰਟ ਕਾਡ ਲੈ ਕੇ ਜਾਂਦੇ ਹਾਂ ਔਰ ਲੋਕਾਂ ਨੂੰ ਪੁੱਛਦੇ ਹਾਂ ਵੀ ਜੇ ਕੰਮ ਕੀਤੇ ਆ ਤੇ ਦੱਸੋ ਔਰ ਲੋਕ ਪਰਿਬੰਧ ਦੋਵੇਂ ਬਾਵਾ ਖੋਲ ਕੇ ਸਾਡਾ ਜੀ ਆਇਆਂ ਕਹਿ ਰਹੇ ਨੇ ਔਰ ਪਾਰਟੀ ਦੇ ਨਾਲ ਚੜ੍ਹਦੀ ਕਲਾ ਨਾਲ ਚੱਲ ਰਹੇ ਨੇ ਜੇ ਉਹਦੇ ਨਾਲ-ਨਾਲ ਮੈਂ ਹੁਣ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰੂੰਗਾ ਵੀ ਪਹਿਲਾਂ ਤੇ ਸਰਪੰਚ ਸਾਹਿਬ ਨੂੰ ਜੁਆਇਨ ਕਰਾਇਆ ਜਾਵੇ ਉਹਨਾਂ ਦੀ ਸਾਰੀ ਟੀਮ ਨੂੰ ਜੁਆਇਨ ਕਰਾਇਆ ਜਾਵੇ ਫਿਰ ਉਸ ਤੋਂ ਬਾਅਦ ਤੁਸੀਂ ਵੀ ਆਪਣੇ ਜਿਹੜੇ ਵਿਚਾਰ ਆ ਉਹ ਜ਼ਰੂਰ ਅੱਗੇ ਪੀਸ ਕਰੋ ਪਹਿਲਾ ਜੁਆਇਨ ਕਰੋ ਆਜੋ ਆਪੋ ਪਰਦਾ ਦਿਓ ਆਪੋ ਪਰਦਾ ਦਿਓ ਸਤਿ ਸ਼੍ਰੀ ਅਕਾਲ ਬਰੋ ਮਹਾਰਾਜ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ

ਯਾਰ ਵਾਹ ਸਮਝਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸੋ ਸਮੁੱਚੀ ਆਮ ਆਦਮੀ ਪਾਰਟੀ ਦੀ ਟੀਮ ਇੱਕ ਵਜੇ ਸਾਹ ਹਾਜੀ ਸਮੁੱਚੀ ਆਮ ਆਦਮੀ ਪਾਰਟੀ ਦੀ ਟੀਮ ਦਿਲ ਦੀ ਗਹਿਰਾਈ ਤੋਂ ਇਹਨਾਂ ਦਾ ਜੀ ਆਖਦੀ ਹੈ ਹੁਣ ਮੈਂ ਕੈਬਨਟ ਮਨਿਸਟਰ ਲਾਲਜੀਤ ਭੁੱਲਰ ਜੀ ਨੂੰ ਕਹੂੰਗਾ ਵੀ ਆਪਣੇ ਵੀ ਵਿਚਾਰ ਜਿਹੜੇ ਨੇ ਜ਼ਰੂਰ ਪੇਸ਼ ਕਰੋ ਬਹੁਤ ਬਹੁਤ ਕੋਈ ਨਹੀਂ ਉੱਥੇ ਆਜ ਨਹੀਂ ਆਵਾਜ਼ ਕਵਰ ਹੋ ਜਣਾ ਸੀ ਹੋ ਜਣਾ ਲਓ ਦੇਖੋ ਬਹੁਤ ਬਹੁਤ ਧੰਨਵਾਦ ਮੇਰੇ ਭਰਾ ਸਰਪੰਚ ਜਸ਼ਨਦੀਪ ਸਿੰਘ ਦਾ ਤੇ ਇਹਨਾਂ ਦੇ ਜਿੰਨੇ ਵੀ ਸਾਥੀ ਸਮੂੱਚੀ ਪੰਚਾਇਤ ਹੋਰ ਵੀ ਇਹਨਾਂ ਦੇ ਪਿੰਡ ਤੋਂ ਵੀ ਜਿਹੜੇ ਇਹਨਾਂ ਦੇ ਮੋਤਵਾਰ ਸੱਜਣ ਨੇ ਉਹ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਨੂੰ ਜੁਆਇਨ ਕੀਤਾ ਹੈ ਤੇ ਮੈਂ ਆਪਦੇ ਭਰਾ ਜਸ਼ਨਦੀਪ ਸਿੰਘ ਨੂੰ ਇਹ ਵਿਸ਼ਵਾਸ ਦਿਵਾਉਣਾ ਪਾਰਟੀ ਵੱਲੋਂ ਇਹਨਾਂ ਦਾ ਪਾਰਟੀ ਦੇ ਵਿੱਚ ਮਾਨ ਸਨਮਾਨ ਇਹਨਾਂ ਦੇ ਕੰਮਕਾਰ ਤੇ ਪਾਰਟੀ ਦੀ ਇਹ ਚੜ੍ਹਦੀ ਕਲਾ ਵਾਲੀ ਕੰਮਕਾਰ ਨੇ ਕਿਸੇ ਕਲੋਂ ਇਹਨਾਂ ਨੂੰ ਕੋਈ ਵੀ ਪਰੇਸ਼ਾਨੀ ਕੋਈ ਸ਼ਿਕਾਇਤ ਨਹੀਂ ਆਉਣ ਦਿੱਤੀ ਜਾਊਗੀ ਤੇ ਵੇਖੋ ਹਮੇਸ਼ਾ ਪਿਆਰ ਨਾਲ ਲੋਕ ਨਾਲ ਚੱਲਦੇ ਆ ਜੇ ਆਪਾਂ ਕਹੀਏ ਨਾ ਵੀ ਧਮਕੀਆਂ ਦੀ ਭੰਡਨ ਦੀ ਧਮਕੀਆਂ ਦੇਣ ਦੀ ਰਾਜਨੀਤੀ ਕਰੀਏ ਤੇ ਕੋਈ ਗੁੱਸੇ ਨਾਲ ਕੋਈ ਕਿਸੇ ਨੂੰ ਧਮਕੀ ਦੇ ਕੇ ਜਾਂ ਕਿਸੇ ਨੂੰ ਕਵੇ ਵੀ ਮੈਂ ਦਬਾ ਕੇ ਨਾਲ ਤੋੜ ਲੂੰਗਾ ਇਦਾਂ ਕੋਈ ਨਹੀਂ ਤੋੜਦਾ ਹੁੰਦਾ ਜੇ ਪਿਆਰ ਦੀਆਂ ਤੰਦਾਂ ਨਾ ਵੱਲ ਲਈਏ ਨਾ ਤਾਂ ਭਾਵੇਂ ਸਾਰਾ ਦਿਨ ਬੰਦੇ ਨੂੰ ਧੁੱਪੇ ਘਲਾਰ ਚੜੀਏ ਉਹ ਪਿਆਰ ਨਾਲ ਖੜਾ ਰਹੂਗਾ ਤੇ ਜੇ ਕਹੀਏ ਵੀ ਆਪਾਂ ਕਿਸੇ ਨੂੰ ਦਬਾ ਕੇ ਨਾਲ ਤੋੜ ਲਈਏ ਦਬ ਕੇ ਕੋਈ ਨਹੀਂ ਤੋੜਨ ਵਾਲਾ ਇਹ ਪੰਜਾਬ ਦੇ ਲੋਕ ਜਿਹੜੇ ਆ ਪਿਆਰ ਦੇ ਭੁਕੇ ਨੇ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਤੇ ਸ਼੍ਰੀ ਅਰਵਿੰਦ ਕੇਜਰੀਆਲ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਪਿਆਰ ਦੀ ਸਦ ਭਾਵਨਾ ਦੀ ਤੇ ਲੋਕਾਂ ਦੀ ਭਾਈਚਾਰਕ ਸਾਂਝ ਦੀ ਜਿਹੜੀ ਆ ਉਹ ਰਾਜਨੀਤੀ ਸ਼ੁਰੂ ਕੀਤੀ ਆ ਪਰਚਾਚਾਰੀ ਦਾ ਸਿਸਟਮ ਬੰਦ ਕਰਤਾ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਪਾ ਮੇਰਾ ਭਰਾ ਅਕਾਲੀ ਦਲ ਵੱਲੋਂ ਸਰਪੰਚ ਬਣਿਆ ਇਹ ਇਹ ਆਪ ਖੁਦ ਦੱਸਦੇ ਆਂ ਕਿ ਅਸੀਂ ਜਦੋਂ ਪੇਪਰ ਨਾਮੀਨੇਸ਼ਨ ਭਰ ਲਈ ਗਏ ਆ ਕੋਰਟ ਦੇ ਵਿੱਚ ਐਸਟੀਐਮ ਦਫਤਰ ਕਿਸੇ ਨੇ ਸਾਨੂੰ ਰੋਕਿਆ ਨਹੀਂ ਟੋਕਿਆ ਨਹੀਂ ਨਾ ਕੋਈ ਨੇ ਸਾਡੇ ਪੇਪਰ ਛੇੜੇ ਵੀ ਅਸੀਂ ਆਮ ਆਦਮੀ ਪਾਰਟੀ ਦੀਆਂ ਚੰਗੀਆਂ ਨੀਤੀਆਂ ਕਰਕੇ ਚੰਗੇ ਕੰਮਾ ਕਰਕੇ ਅੱਜ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ ਆਂ ਲੋਕ ਪਿਆਰ ਦੇ ਭੁੱਖੇ ਆ ਪਿਆਰ ਨੂੰ ਲੋਕ ਸਲਾਮਾ ਕਰਦੇ ਆ ਤੇ ਜਿਹੜੇ ਕੰਮ ਇਹਨਾਂ ਨੇ ਇਹ ਵੀ ਨਾਲ ਕਿਹਾ ਵੀ ਅਸੀਂ ਸਰਪੰਚ ਬਣੇ ਹਾਂ ਪਿੰਡ ਦੀ ਸੇਵਾ ਕਰ ਲਈ ਤੇ ਅਸੀਂ ਇਹ ਵੇਖਿਆ ਵੀ ਆਮ ਆਦਮੀ ਪਾਰਟੀ ਆ ਉਹ ਲੋਕਾਂ ਦੇ ਕੰਮ ਕਰਦੀ ਪਈ ਆ ਚੰਗੇ ਸਕੂਲ ਬਣਾਉਂਦੀ ਪਈ ਆ ਸਕੂਲ ਆਫ ਫੈਮਿਨਸ ਬੰਦੇ ਪਏ ਆ ਬੱਚਿਆਂ ਨੂੰ ਪੜ੍ਹਾਈ ਫ੍ਰੀ ਦਿੰਦੀ ਪਈ ਆ ਆਮ ਆਦਮੀ ਪਾਰਟੀ 56000 ਤੋਂ ਵੱਧ ਨੌਕਰੀਆਂ ਜਿਹੜੀਆਂ ਕਿ ਮੈਰਿਟ ਦੇ ਆਧਾਰ ਤੇ ਭਰਤੀ ਕੀਤੀ ਗਈ ਆ ਇਹਨਾਂ ਨੇ ਆਪ ਦੱਸਿਆ ਵੀ ਸਾਡੇ ਨਾਲ ਦੇ ਪਿੰਡਾਂ ਦੇ ਵਿੱਚੋਂ ਗਰੀਬ ਘਰਾਂ ਦੇ ਗਰੀਬ ਪਰਿਵਾਰਾਂ ਦੇ ਬੱਚੇ ਜਿਹੜੇ ਨੌਕਰੀਆਂ ਤੇ ਲੱਗੇ ਆਂ ਹੀ ਉਹਨਾਂ ਚੀਜ਼ਾਂ ਨੂੰ ਵੇਖ ਕੇ ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੰਮ ਕੀਤੇ ਆ ਉਹਨਾਂ ਚੀਜ਼ਾਂ ਨੂੰ ਵੇਖ ਕੇ ਅਸੀਂ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ ਤੇ ਵੇਖੋ ਵਿਰੋਧੀਆਂ ਦਾ ਕੰਮ ਆ ਉਹਨਾਂ ਕੋਈ ਮੁੱਦੇ ਦੀ ਗੱਲ ਨਹੀਂ ਹੈਗੀ ਉਹਨਾਂ ਕੋ ਸਿਰਫ ਗੱਲ ਆ ਕਿਸੇ ਨੂੰ ਭੰਡਣਾ ਕਿਸੇ ਨੂੰ ਸਾਜ਼ਿਸ਼ ਪਾ ਕੇ ਛੱਟਣਾ ਪਰ ਲੋਕ ਬੜੇ ਸਿਆਣੇ ਆ ਜੇ ਆਪਾਂ ਗੱਲ ਕਰੀਏ ਸਾਡੀ ਤਰਨਤਾਰਨ ਵਿਧਾਨ ਸਭਾ ਦੀ ਪੂਰੇ ਪੰਜਾਬ ਦੀ ਇਹ ਸਾਡਾ ਏਰੀਆ ਜਿਹੜਾ ਪੂਰਾ ਪੰਜਾਬ ਇਹ ਪੰਥਕ ਆ ਕਿਉਂਕਿ ਲੋਕ ਸਵਾਲ ਕਰਦੇ ਆ ਕਿ ਪੰਥਕ ਰਾਜਨੀਤੀ ਪੰਥਕ ਆ ਪਰ ਪੰਥਕ ਲੋਕ ਇਹੋ ਚਾਹੁੰਦੇ ਆ ਕਿ ਵਿਕਾਸ ਹੋਵੇ ਕੰਮ ਹੋਣ ਡਿਵੈਲਪਮੈਂਟ ਹੋਵੇ ਸਕੂਲ ਚੰਗੇ ਬਣ ਹਸਪੀਟਲ ਚੰਗੇ ਬਣ ਲੋਕਾਂ ਦਾ ਇਲਾਜ ਫਰੀ ਦੇ ਵਿੱਚ ਹੋਵੇ ਇਹ ਪੰਥਕ ਲੋਕਾਂ ਦੀ ਸੋਚ ਆ ਇਹ ਆਮ ਆਦਮੀ ਪਾਰਟੀ ਕਰ ਰਹੀ ਆ ਆਮ ਆਦਮੀ ਪਾਰਟੀ ਦੀ ਵਿਚਾਰਧਾਰਾ ਹੀ ਪੰਥਕ ਆ ਲੋਕ ਧੜਾ ਧੜਾ ਆਮ ਆਦਮੀ ਪਾਰਟੀ ਨਾਲ ਸ਼ਾਮਲ ਹੋ ਰਹੇ ਆ ਆ ਜਿਹੜੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕਿਉਂਕਿ 15 ਕਿ ਦਿਨ ਰਹਿ ਗਿਆ ਇਲੈਕਸ਼ਨ ਜੂਰ ਫੜਦੀ ਜਾਂਦੀ ਪਈ ਆ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲੀ ਦਲ ਕਾਂਗਰਸ ਬੀਜੇਪੀ ਜਾਂ ਹੋਰ ਜਿਹੜੇ ਹੋਰ ਪਾਰਟੀਆਂ ਨੇ ਉਹਨਾਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਡੇ ਸਾਥੀ ਆ ਕਿਉਂਕਿ ਰਾਫਤਾ ਕਰ ਰਹੇ ਆ ਸਾਰੇ ਪਿੰਡਾਂ ਦੇ ਵਿੱਚੋਂ ਸਾਡੇ ਐਮਐਲਏ ਸਰਬਾਨਾ ਨਾਲ ਸਾਡੇ ਮੰਤਰੀ ਸਭਾਨਾ ਨਾਲ ਸਾਡੇ ਵਰਕਰਾਂ ਨਾਲ ਜਿਹੜੇ ਆਗੂ ਨੇ ਉਹ رابطہ ਕਰ ਰਹੇ ਆ ਵੀ ਸਾਨੂੰ ਆਮ ਆਦਮੀ ਪਾਰਟੀ ਚ ਜੁਆਇਨ ਕਰਾਓ ਅਸੀਂ ਹਰਮੀਤ ਸਿੰਘ ਸੰਧੂ ਦੀ ਕੈਂਪੇਨ ਦੇ ਵਿੱਚ ਅੱਗੇ ਲਾ ਕੇ ਚੱਲਦਾ ਵਾਂ ਆਉਣ ਵਾਲੇ ਦਿਨਾਂ 'ਚ ਵੱਡੀ ਗਿਣਤੀ ਦੇ ਵਿੱਚ ਅਕਾਲੀ ਦਲ ਕਾਂਗਰਸ ਭਾਜਪਾ ਤੇ ਹੋਰ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਨੂੰ ਬੜੇ ਵੱਡੇ ਪੱਧਰ ਤੇ ਵਰਕਰ ਜੁਆਇਨ ਕਰਨਗੇ ਜਿਵੇਂ ਜਿਵੇਂ ਇਲੈਕਸ਼ਨ ਲੱਗ ਕੇ ਆਊਗੀ ਓਵੇਂ ਓਵੇਂ ਆਮ ਆਦਮੀ ਪਾਰਟੀ ਦਾ ਕਾਫਲਾ ਵਧੂਗਾ ਓਵੇਂ ਓਵੇਂ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਦੇ ਉੱਤੇ ਮੋਹਰ ਲੱਗੂਗੀ ਇਹ ਸੀਟ ਜਿਹੜੀ ਤਰਨਤਾਰਨ ਬਾਈ ਇਲੈਕਸ਼ਨ ਹੋਣ ਜਾ ਰਹੀ ਆ ਵੱਡੀ ਲੀਡ ਨਾਲ ਇਹ ਸਾਡੇ ਸਾਰੇ ਭੈਣ ਭਰਾ ਜਿਤਾ ਕੇ ਹਰਮੀਤ ਸਿੰਘ ਸੰਧੂ ਨੂੰ ਵਿਧਾਨ ਸਭਾ ਦੇ ਵਿੱਚ ਭੇਜਣਗੇ ਮੈਂ ਹੁਣ ਬੇਨਤੀ ਕਰੂੰਗਾ ਮੇਰੇ ਵੱਡੇ ਭਰਾ ਨੇ ਮੰਡੀ ਬੋਰਡ ਦੇ ਚੇਅਰਮੈਨ ਸਰਦਾਰ ਹਰਚਰਨ ਸਿੰਘ ਜੀ ਬਰਸਰ ਸਾਹਿਬ ਅਰਜਨ ਸਿੰਘ ਜੀ ਬਰਸਰ ਸਾਹਿਬ ਉਹ ਆਪਣੇ ਵਿਚਾਰ ਤੁਹਾਡੇ ਸਾਹਮਣੇ ਰੱਖਣਗੇ ਆ ਧੰਨਵਾਦ ਭੂਲਾ ਸਾਹਿਬ ਮੈਂ ਤੋਂ ਪਹਿਲਾਂ ਜੈਰੀ ਕਲਸੀ ਸਾਡੇ ਕਾਰਜਕਾਰੀ ਸਰ ਦੇ ਨਾਲ ਭੁੱਲਰ ਸਾਹਿਬ ਨੇ ਬੜੇ ਵਿਸਤਾਰ ਦੇ ਨਾਲ ਤੁਹਾਡੇ ਨਾਲ ਸਾਰੀ ਗੱਲਬਾਤ ਕੀਤੀ ਹੈ। ਕੱਲ ਬਿਲਕੁਲ ਠੀਕ ਹੈ ਇਹ ਹਲਕਾ ਪੰਥਕ ਹੈ। ਪੰਥ ਦੀ ਇੱਕੋ ਸੋਚ ਹੈ ਸਰਬੱਤ ਦਾ ਭਲਾ। ਜਿਹੜਾ ਆਮ ਆਦਮੀ ਪਾਰਟੀ ਦਾ ਸਭ ਤੋਂ ਮੁਢਲਾ ਕੰਮ ਹੀ ਸਰਬੱਤ ਦਾ ਭਲਾ ਹੈ। ਤੁਸੀਂ ਵੇਖਿਆ ਪਿਛਲੇ ਸਮੇਂ 'ਚ ਜੇ 600 ਜੁਨਟ ਬਿਜਲੀ ਮਾਫ ਕੀਤੀ ਹੈ ਤਾਂ ਸਾਰੇ ਲੋਕਾਂ ਵਾਸਤੇ ਕੀਤੀ ਹੈ ਨਾ ਕਿ ਕਿਸੇ ਇੱਕ ਭਾਈਚਾਰੇ ਵਾਸਤੇ। ਔਰ ਹੋਰ ਵੀ ਜੋ ਡਿਵੈਲਪਮੈਂਟ ਦੇ ਕੰਮ ਹੋ ਰਹੇ ਨੇ ਵਧੀਆ ਸਕੂਲ ਬਣ ਰਹੇ ਨੇ ਭੁੱਲਰ ਸਾਹਿਬ ਜਿੰਮੇਦਾਰ ਰਹੇ ਨੇ ਉਹ ਸਾਰੇ ਸਾਰੇ ਲੋਕਾਂ ਵਾਸਤੇ ਸਾਰੇ ਗਰੀਬ ਪਰਿਵਾਰਾਂ ਵਾਸਤੇ ਬਣ ਰਹੇ ਨੇ ਮਹੱਲਾ ਕਲੀਨਿਕ ਬਣ ਰਹੇ ਨੇ ਸਾਰਿਆਂ ਵਾਸਤੇ ਬਣ ਰਹੇ ਨੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਜਲਦੀ ਤੁਹਾਡੀ ਜਿਹੜੀ ਧਰਮ ਯਾਤਰਾ ਸ਼ੁਰੂ ਕਰਨ ਜਾ ਰਹੇ ਆ ਉਹ ਸਾਰਿਆਂ ਵਾਸਤੇ ਕਰਨ ਜਾ ਰਹੀ ਹੈ ਸਰਕਾਰ ਔਰ ਸਰਦਾਰ ਭਗਵੰਤ ਸਿੰਘ ਮਾਨ ਜਿਸ ਢੰਗ ਦੇ ਨਾਲ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਸਾਰੇ ਕੰਮਾਂ ਨੂੰ ਤਰਜੀਹ ਦੇ ਰਹੇ ਨੇ ਅੱਜ ਜੇ ਪਾਣੀ țeਲਾ ਤੱਕ ਪਹੁੰਚਿਆ ਉਹ ਸਾਰੇ ਲੋਕਾਂ ਵਾਸਤੇ ਪਹੁੰਚਿਆ ਨਾ ਕਿ ਕਿਸੇ ਆਮ ਆਦਮੀ ਵਾਸਤੇ ਜਾਂ ਅਕਾਲੀਆਂ ਵਾਸਤੇ ਜਾਂ ਕਾਂਗਰਸ ਵਾਸਤੇ ਔਰ ਇਹੀ ਕਾਰਨ ਹੈ ਅੱਜ ਸਰਦਾਰ ਜਸ਼ਨਦੀਪ ਸਿੰਘ ਜੀ ਤੇ ਉਹਨਾਂ ਦੀ ਸਾਰੀ ਟੀਮ ਸਾਰੇ ਪੰਜ ਸਹਿਬਾਨ ਇੱਥੇ ਆਮ ਆਦਮੀ ਚ ਸ਼ਾਮਲ ਹੋਏ ਨੇ ਅਸੀਂ ਪਾਰਟੀ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਅਰਵਿੰਦ ਕੇਜਰੀਵਾਲ ਸਾਹਿਬ ਵੱਲੋਂ ਸਾਰਿਆਂ ਦਾ ਸਵਾਗਤ ਕਰਦੇ ਆਂ ਪੁੱਲਰ ਸਾਹਿਬ ਨੇ ਵਿਸ਼ਵਾਸ ਦਵਾਇਆ ਮੈਂ ਵੀ ਬਤੌਰ ਜਨ ਸக்தி ਪਾਰਟੀ ਦਾ ਵਿਸ਼ਵਾਸ ਦਵਾਉਣਾ ਹੈ ਕਿ ਆਮ ਆਦਮੀ ਪਾਰਟੀ ਥੋੜਾ ਪਰਿਵਾਰ ਹੈ ਇੱਥੇ ਸਭ ਦੀ ਗੱਲਬਾਤ ਪਰਿਵਾਰਕ ਤਰੀਕੇ ਨਾਲ ਸੁਣੀ ਜਾਂਦੀ ਹੈ ਕੋਈ ਕਿਸੇ ਨਾਲ ਵਿਰੋਧ ਨਹੀਂ ਕੀਤਾ ਜਾਂਦਾ ਕਿਸੇ ਬੰਦੇ ਨਾਲ ਨਫ਼ਰਤ ਨਹੀਂ ਕੀਤੀ ਜਾਂਦੀ ਔਰ ਜੋ ਅਸਲੀ ਪੰਥਕ ਸੋਚ ਹੈ ਸਰਬੱਤ ਦਾ ਭਲਾ ਉਹਨੂੰ ਮੁੱਖ ਰੱਖ ਕੇ ਪਾਰਟੀ ਕੰਮ ਕਰਦੀ ਹੈ ਔਰ ਆਉਣ ਵਾਲੇ ਦਿਨਾਂ ਵਿੱਚ ਜਿਵੇਂ ਪੁੱਲਰ ਸਾਹਿਬ ਨੇ ਦੱਸਿਆ ਬਹੁਤ ਸਾਰੇ ਲੋਕ ਜਿਹੜੀਆਂ ਵੱਖ-ਵੱਖ ਸ਼ਖਸੀਅਤਾਂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣਗੇ ਔਰ ਆਮ ਆਦਮੀ ਪਾਰਟੀ ਇਸ ਸੀਟ ਨੂੰ ਵੱਡੇ ਮਾਰਜ ਨਾਲ ਜਿੱਤੇਗੀ ਜੋ ਪੰਥਕ ਸੋਚ ਆਉਦੇ ਤੇ ਪੈਰਾ ਦੇਊਗੀ ਸਰਬੱਤ ਦੇ ਭਲੇ ਦੀ ਗੱਲ ਕਰੂਗੀ ਮੈਂ ਇੱਕ ਵਾਰ ਫੇਰ ਸਾਰੇ ਸਾਥੀਆਂ ਦਾ ਜੋ ਸਾਡੇ ਪਰਿਵਾਰ ਦਾ ਅੱਜ ਮੈਂਬਰ ਬਣੇ ਨੇ ਸਾਰਿਆਂ ਦਾ ਸਵਾਗਤ ਕਰਦਿਆਂ ਔਰ ਇਹ ਵੀ ਵਿਸ਼ਵਾਸ ਦਉਂਦੇ ਆ ਕਿ ਇਹਨਾਂ ਦੀ ਕਾਬਲੀਅਤ ਜੋ ਹੈ ਉਹਦੇ ਮੁਤਾਬਿਕ ਇਹਨਾਂ ਨੂੰ ਪਾਰਟੀ ਦੇ ਵਿੱਚ ਵੀ ਸਰਕਾਰ ਦੇ ਵਿੱਚ ਵੀ ਪੂਰਾ ਮਾਨ ਸਨਮਾਨ ਦਿੱਤਾ ਜਾਊਗਾ ਔਰ ਪਿੰਡ ਦੇ ਵਿਕਾਸ ਦੇ ਜਿੰਨੇ ਵੀ ਕੰਮ ਨੇ ਭਾਵੇਂ ਕੋਈ ਸੜਕਾਂ ਬਣਾਉਣੀਆਂ ਨੇ ਕੋਈ ਹੋਰ ਏਰੀਆ ਦਾ ਕੰਮ ਹੈ ਜੋ ਸਰਪੰਚ ਸਾਹਿਬ ਸਰਦ ਜਸ਼ਨਦੀਪ ਸਿੰਘ ਜੀ ਕਹਿਣਗੇ ਅਸੀਂ ਮੂਰੇ ਲਾ ਕੇ ਉਹ ਸਾਰੇ ਕੰਮ ਕਰਾਵਾਂਗੇ ਸਾਡੀ ਪਾਰਟੀ ਦੀ ਜਿੰਮੇਵਾਰੀ ਹੈ ਕਿਉਂਕਿ ਜੋ ਵੀ ਲੋਕ ਪਾਰਟੀ ਨਾਲ ਜਿਸ ਆਸ਼ਾ ਨਾਲ ਜੁੜਦੇ ਨੇ ਇਹ ਆਸ਼ਾ ਲੈ ਕੇ ਜੁੜੇ ਨੇ ਕਿ ਅਸੀਂ ਪਿੰਡ ਦੀ ਡਿਵੈਲਪਮੈਂਟ ਕਰਾਉਣੀ ਹੈ ਮੈਂ ਇੱਥੇ ਦੱਸਣਾ ਚਾਹੁੰਦਾ ਕਿ ਸਾਧ ਜਸ਼ਨਦੀਪ ਸਿੰਘ ਦੀ ਇਸ ਆਸ ਨੂੰ ਅਸੀਂ ਬਦ ਚੜ ਕੇ ਪੂਰਾ ਕਰਾਂਗੇ ਕਿਸੇ ਪੱਧਰ ਤੇ ਕੋਈ ਕਮੀ ਨਹੀਂ ਰਹਿਣ ਦਵਾਂਗੇ ਤੁਹਾਡਾ ਸਾਰੇ মিডিਆ ਵਾਲੇ ਸਾਥੀਆਂ ਦਾ ਬਹੁਤ ਧੰਨਵਾਦ ਖਾਸ ਤੌਰ ਤੇ ਸਵਰਨਤਨ ਜੀ ਸਾਡੇ ਸੁਰ ਸਿੰਘ ਜਸਵੀਰ ਸਿੰਘ ਜੀ ਸਾਰੇ ਸਾਥੀ ਆਏ ਨੇ ਸਾਰਿਆਂ ਦਾ ਧੰਨਵਾਦ ਕਰਦੇ ਆਂ ਔਰ ਇੱਕ ਵਾਰ ਫੇਰ ਮੈਂ ਸਰਪੰਚ ਸਾਹਿਬ ਦਾ ਔਰ ਸਾਰੇ ਮੈਂਬਰ ਸਾਹਿਬਾਨ ਦਾ ਸਵਾਗਤ ਕਰਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇੱਕ ਪੰਥਕ ਸੋਚ ਨੂੰ ਹੁਲਾਰਾ ਦਿੱਤਾ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਹਾਨ ਜੋ ਮੰਤਰੀ ਸਾਹਿਬ ਸਾਡੇ ਪ੍ਰਧਾਨ ਸਾਹਿਬ ਮੇਰਾ ਭਰਾ ਸ਼ੈਰੀ ਕਲਸੀ ਜੀ ਬਰਸ਼ੜ ਸਾਹਿਬ ਜੀ ਉਹਨਾਂ ਨੇ ਸਾਡੇ ਸਰਪੰਚ ਜਸ਼ਨ ਜੀ ਨੂੰ ਤੇ ਉਹਨਾਂ ਦੀ ਪੰਚਾਇਤ ਨੂੰ ਵੈਲਕਮ ਕਿਹਾ ਜੀ ਆਇਆਂ ਆਖਿਆ ਮੈਂ ਵੀ ਆਪਣੇ ਭਰਾ ਜਸ਼ਨ ਨੂੰ ਤੇ ਇਹਨਾਂ ਦੀ ਸਾਰੀ ਪੰਚਾਇਤ ਨੂੰ ਸਾਰੇ ਹੀ ਮੈਂਬਰ ਸਹਿਬਾਨਾਂ ਨੂੰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਤੇ ਜੀ ਆਇਆਂ ਆਖਦਾ ਧੰਨਵਾਦ ਕਰਦਾ ਕਿਉਂਕਿ ਜਿਹੜਾ ਜਸ਼ਨ ਹੈ ਇਹ ਮੇਰੇ ਹਲਕੇ ਦੇ ਵਿੱਚ ਭੁੱਲਰ ਫੈਮਿਲੀ ਸਰਦਾਰ ਜਗਜੀਤ ਸਿੰਘ ਭੁੱਲਰ ਐ ਜੀ ਪੀ ਸੀ ਮੈਂਬਰ ਉਹਨਾਂ ਦੇ ਦੋਤੇ ਨੇ ਮੇਰਾ ਬڑا ਨਜੀ ਰਿਸ਼ਤਾਸ ਪਰਿਵਾਰ ਨਾਲ ਤੇ ਬਹੁਤ ਧੀਰਜ ਵਾਲਾ ਸਾਡਾ ਭਰਾ ਵਾ ਅੱਜ ਆਹ ਪ੍ਰੈਸ ਕਾਨਫਰੰਸ ਤੋਂ ਪਹਿਲਾਂ ਇਹਨਾਂ ਨੇ ਆਪਣੇ ਪਿੰਡ ਵੀ ਇੱਕ ਬਹੁਤ ਵੱਡਾ ਇਕੱਠ ਕਰਕੇ ਅੱਜ ਤਾਂ ਹੁਣ ਮੈਂਬਰ ਸਾਹਿਬ ਸਾਰੇ ਆਏ ਆ ਉਥੇ ਸਾਰਾ ਪਿੰਡ ਉਹਨਾਂ ਨੇ ਆਮ ਆਦਮੀ ਪਾਰਟੀ ਨਾਲ ਤੋਰ ਲਿਆ ਬਹੁਤ ਵੱਡਾ ਇਕੱਠ ਸੀ ਮੈਂ ਜਸ਼ਨਜੀ ਨੂੰ ਤੇ ਇਹਨਾਂ ਦੀ ਸਾਰੀ ਟੀਮ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਸਾਡੀ ਸੀਨੀਅਰ ਲੀਡਰਸ਼ਿਪ ਸਾਰੀ ਬੈਠੀ ਹੈ ਕਿ ਭਰਾ ਤੇਰੇ ਨਾਲ ਹਰ ਤਰ੍ਹਾਂ ਤੇਰੇ ਨਾਲ ਖੜੇ ਆ ਜਿੱਥੇ ਵੀ ਤੈਨੂੰ ਪਾਰਟੀ ਦਾ ਜੋ ਵੀ ਤੂੰ ਡਿਵੈਲਪਮੈਂਟ ਕਰਾਉਣੀ ਹੋਊਗੀ ਪਿੰਡ ਦਾ ਵਿਕਾਸ ਕਰਾਉਣਾ ਹੋਊਗਾ ਹਰ ਤਰ੍ਹਾਂ ਸੀਰ ਵੀਜੀਤ ਸਿੰਘ ਸੰਧੂ ਜੀ ਨੂੰ ਨਾਲ ਲੈ ਕੇ ਤੇਰੇ ਪਿੰਡ ਦੀ ਤਰੱਕੀ ਵੀ ਕਰਾਵਾਂਗੇ ਤੇ ਜਿੱਥੇ ਵੀ ਤੂੰ ਆਵਾਜ਼ ਮਾਰੇਗਾ ਸਾਡੀ ਸਾਰੀ ਟੀਮ ਤੇਰੇ ਨਾਲ ਹਰ ਟਾਈਮ ਖੜੀ ਮਿਲੂਗੀ ਸੋ ਇੱਕ ਵਾਰੀ ਫੇਰ ਮੈਂ ਸਾਰੇ মিডিਆ ਵਾਲੇ ਭਰਾਵਾਂ ਦਾ ਆਪਣੀ ਸੀਨੀਅਰ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਭਰਾ ਨੂੰ ਅੱਜ ਜੁਆਇਨ ਕਰਵਾਇਆ ਸਾਰੀ ਟੀਮ ਨੂੰ ਬਹੁਤ ਬਹੁਤ ਧੰਨਵਾਦ ਵੈਗਰੂ ਜੀ ਦਾ ਖਾਲਸਾ ਵੈਗਰੂ ਜੀ ਇਕੱਠੇ ਸਾਹਿਬ ਇੱਕ ਇੱਕ ਮਿੰਟ ਹੁਣ ਮੈਂ ਬੇਨਤੀ ਕੈਪਟਨ ਜੀ ਜਿਹੜਾ ਸਾਡਾ ਨੌਜਵਾਨ ਵੀਰ ਸਰਪੰਚ ਜਸ਼ਨ ਜਿਹੜਾ ਅੱਜ ਜਿੰਨੇ ਆਮ ਆਦਮੀ ਪਾਰਟੀ ਦਾ ਪਰਿਵਾਰ ਦੇ ਨਾਲ ਜੁੜਿਆ ਔਰ ਪਾਰਟੀ ਦਾ ਪੱਲਾ ਫੜਿਆ ਮੈਂ ਉਹਨੂੰ ਵੀ ਬੇਨਤੀ ਕਰੂੰਗਾ ਵੀ ਕੁਝ ਆਪਣੇ ਸ਼ਬਦ ਕਰੇ ਧੰਨਵਾਦ ਵੈਗਰੂ ਜੀ ਦਾ ਖਾਲਸਾ ਭਾਈਗੁਰੂ ਜੀ ਕੀ ਫਤਿਹ ਮੈਂ ਸਭ ਤੋਂ ਪਹਿਲਾਂ ਤਾਂ ਆਪਣੇ ਆਪਣੇ ਪਿੰਡ ਵੱਲੋਂ ਜਿਹੜੇ ਮੇਰੇ ਮੈਂਬਰ ਪੰਚਾਇਤ ਜਾਂ ਜਿਹੜੇ ਮੇਰੇ ਸਮੂਹ ਜਿਹੜੇ ਜੁੜੇ ਮੇਰੇ ਨਾਲ ਸਾਰੇ ਸੀਨੀਅਰ ਮੈਂ ਉਹਨਾਂ ਦਾ ਧੰਨਵਾਦ ਕਰਦਾ ਉਹਨਾਂ ਦਾ ਕਰਕੇ ਮੈਂ ਅੱਜ ਇੱਥੇ ਬੈਠਾ ਜੀ ਉਹਨਾਂ ਨੇ ਮੈਨੂੰ ਬੜਾ ਸਪੋਰਟ ਕੀਤਾ ਜੀ ਸਾਰੀਆਂ ਚੀਜ਼ਾਂ ਤੋਂ ਚਲੋ ਅਸੀਂ ਸਾਰਿਆਂ ਨੇ رائے ਕੀਤੀ ਕਿ ਪਿੰਡ ਦਾ ਵਿਕਾਸ ਹੋਣਾ ਚਾਹੀਦਾ ਤੇ ਪਰ ਉਹ ਜਿਹੜੀ ਪਾਰਟੀ ਨਾਲ ਜੁੜੇ ਹਾਂ ਉਧਰਾਨੂੰ ਕੋਈ ਅੱਗੇ ਦੀਦਾ ਹੀ ਕੱਖ ਨਹੀਂ ਜੀ ਗਾਂ ਵੀ ਜੇ ਵੇਖੀਏ ਤੇ ਉਹਨਾਂ ਦੀਆਂ ਨੀਤੀਆਂ ਤੋਂ ਫਿਰ ਅਸੀਂ رائے ਕੀਤੀ ਕਿ ਆਪ ਦਾ ਵਿਕਾਸ ਕਿੱਦਾਂ ਹੋਣਾ ਤੇ ਅਸੀਂ ਫਿਰ ਇਸ ਵੱਲ ਨੂੰ ਚੁੜੇ ਉਹਨਾਂ ਦੇ ਕੰਮ ਦੇਖ ਕੇ ਆਪ ਆਦਮੀ ਦੇ ਕਿ ਜਿ ਤਰ੍ਹਾਂ ਪਾਣੀ ਪਹੁੰਚਾਇ ਤੇ ਬਿਜਲੀ ਆਪਾਂ ਨੂੰ ਫ੍ਰੀ ਮਿਲੀ ਉਹਨਾਂ ਤੇ ਬਹੁਤ ਕੰਮ ਕਾਜ ਹੁਣ ਕਰਾਉਣ ਤੇ ਚਾਹੀਏ ਤੇ ਆਪਾਂ ਕਹਿ ਨਹੀਂ ਸਕਦੇ ਕਿੰਨੇ ਕਾ ਜੀ ਤੇ ਉਸ ਚੀਜ਼ ਨੂੰ ਵੇਖ ਕੇ ਹਾਂ ਤਾਂ ਕਰਕੇ ਪਾਰਟੀ ਜੁਆਇਨ ਕੀਤੀ ਅਜੀ ਸਤਮ ਬੁਲੇ ਸੋਹਣਾ ਸੂਰਿਆ ਕਾਲ ਸੋ ਮੈਂ ਧੰਨਵਾਦ ਕਰਦਾ ਹਾਂ ਕਿਉਂਕਿ ਜਸ਼ਨ ਵਿੱਚ ਦੇਖ ਰਿਹਾ ਸੀ ਮੈਂ ਕਿਹਾ ਵੀ ਬੋਲਣਾ ਹੈ ਕਹਿੰਦਾ ਵੀ ਥੋੜਾ ਜਿਆ ਨਰਵਸ ਸੀ ਪਰ ਇਹ ਆਮ ਆਦਮੀ ਪਾਰਟੀ ਹੈ ਇਹ ਤੁਹਾਡੇ ਵਰਗੇ ਨੌਜਵਾਨਾਂ ਨੂੰ ਤਗੜੇ ਕਰਦੀ ਹੈ ਜੇ ਬੋਲਾਂਗੇ ਕਿਤੇ ਨਾ ਕਿਤੇ ਝਾਕਾ ਮਹਿਸੂਸ ਹੁੰਦਾ ਫਿਰ ਆਪਣੇ ਆਪ ਨਿਕਲ ਜਾਂਦਾ ਨਹੀਂ ਤਾਂ ਮੌਕਾ ਦਿੱਤਾਉਣ ਵਾਲੀ ਬਿਲਕੁਲ ਜੀ ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ